ਰਹਿਮਤ ਵਿੱਚ ਵੰਡਦਾ ਮੈਂ ਸਭ ਨੂੰ ਮੋਹ ਭਿੱਜੇ ਗੁਲਦਸਤੇ। ਜੀ ਆਇਆਂ ਨੂੰ ਸਭ ਨੂੰ ਜੀ,
ਸਭ ਨੂੰ ਸਤਿ ਸ੍ਰੀ ਅਕਾਲ ਨਮਸਤੇ।
ਗੁਰੂ ਫਤਿਹ ਸਾਰਿਆਂ ਨੂੰ,
ਜੀ ਸਭ ਨੂੰ ਸਤਿ ਸ੍ਰੀ ਅਕਾਲ ਨਮਸਤੇ।
ਤੁਸੀਂ ਲੱਖ ਰਜੇਵੇਂ ਛੱਡ, ਤੁਸੀਂ ਲੱਖ ਰਜੇਵੇਂ ਛੱਡ, ਤੁਸੀਂ ਲੱਖ ਰਜੇਵੇਂ ਛੱਡ ਕਵੀ ਦਰਬਾਰ ਦੇ ਵਿੱਚ ਪਧਾਰੇ। ਤੁਹਾਡੀ ਸੋਚ ਨਿਰਾਲੀ ਦੇ ਦੋਸਤੋ ਜਾਵਾਂ ਮੈਂ
ਮੈਂ ਬਲਿਹਾਰੇ।
ਇਸ ਰਹਿਮਤ ਕਰਕੇ ਹੀ, ਇਸ ਰਹਿਮਤ ਕਰਕੇ ਹੀ, ਇਸ ਰਹਿਮਤ ਕਰਕੇ ਹੀ ਅਸੀਂ ਰਹਿੰਦੇ ਹਾਂ ਮਸਤੇ ਜੀ ਆਇਆਂ ਸਭਨਾਂ ਨੂੰ,
ਮਸਤੇ। ਸਭ ਨੂੰ ਸਤਿ ਸ੍ਰੀ ਅਕਾਲ ਨਮਸਤੇ।
ਗੁਰੂ ਫਤਿਹ
ਸਾਰਿਆਂ ਨੂੰ ਜੀ ਸਭ ਨੂੰ ਸਤਿ ਸ੍ਰੀ ਅਕਾਲ ਨਮਸਤੇ।
ਇੱਥੇ ਪੜਨ ਦਾ ਆਪਣਾ ਸਭ ਦਾ ਮਕਸਦ ਹੈ ਬਸ ਇੱਕੋ, ਕਿੰਜ ਕਾਮਯਾਬ ਜ਼ਿੰਦਗੀ ਜੀਵਣੀ
ਸ਼ਾਇਰਾਂ ਕੋਲੋਂ ਸਿੱਖੋ।
ਕਿੰਜ
ਕਾਮਯਾਬ ਜ਼ਿੰਦਗੀ ਜੀਣੀ ਸ਼ਾਇਰਾਂ ਕੋਲੋਂ ਸਿੱਖੋ।
ਢੰਗ ਸਹੀ ਸਲੀਕੇ
ਦਾ
ਢੰਗ ਸਹੀ ਸਲੀਕੇ ਦੇ ਇੱਥੇ ਮਿਲਦੇ ਬਿਲਕੁਲ ਜੀ ਆਇਆਂ ਸਭਨਾਂ ਨੂੰ, ਸਭ ਨੂੰ
ਸਸਤੇ। ਸਤਿ ਸ੍ਰੀ ਅਕਾਲ ਨਮਸਤੇ।
ਗੁਰੂ ਫਤਿਹ ਸਾਰਿਆਂ ਨੂੰ, ਸਭ ਨੂੰ ਸਤਿ ਸ੍ਰੀ ਅਕਾਲ ਨਮਸਤੇ। ਇਤਿਹਾਸ ਸਿਰਜਿਆ ਏ, ਇਤਿਹਾਸ ਸਿਰਜਿਆ ਏ, ਇਤਿਹਾਸ ਸਿਰਜਿਆ ਏ, ਜੋ ਵੀ ਭਲਾ ਪੁਰਸ਼ ਜਗ ਆਇਆ। ਕੁਝ ਸੁਣੀਏ ਕੁਝ ਕਹੀਏ,
ਬਾਬੇ ਨਾਨਕ ਨੇ ਫਰਮਾਇਆ।
ਸਭ ਚੰਗੀਆਂ ਸੇਧਾਂ ਨੂੰ,
ਸਭ ਚੰਗੀਆਂ ਸੇਧਾਂ ਨੂੰ, ਸੇਧਾਂ ਨੂੰ
ਸਭ ਚੰਗੀਆਂ ਦੋਸਤੋ ਸਾਂਭ
ਲਈਏ ਵਿੱਚ ਬਸਤੇ।
ਗੁਰੂ ਫਤਿਹ ਸਾਰਿਆਂ ਨੂੰ,
ਸਭ ਨੂੰ ਸਤਿ ਸ੍ਰੀ ਅਕਾਲ ਨਮਸਤੇ।
ਜੀ ਆਇਆਂ ਸਭਨਾਂ ਨੂੰ, ਤੁਹਾਨੂੰ ਸਤਿ ਸ੍ਰੀ ਅਕਾਲ ਨਮਸਤੇ। ਹਰਦੀਪ ਗਿੱਲ ਤੁਹਾਨੂੰ ਸਭ ਨੂੰ ਹੱਥ ਬੰਨ੍ਹ ਅਰਜ ਗੁਜ਼ਾਰੇ, ਵਿੱਚ ਅਗਲੀ ਮੀਟਿੰਗ ਦੇ ਆਇਓ ਸਾਰੇ ਹੀ ਖਿੱਚ ਤਿਆਰੇ। ਹਰਦੀਪ ਗਿੱਲ ਤੁਹਾਨੂੰ ਸਭ ਨੂੰ ਹੱਥ ਬੰਨ੍ਹ ਅਰਜ ਗੁਜ਼ਾਰੇ, ਵਿੱਚ ਅਗਲੀ ਮੀਟਿੰਗ ਦੇ ਆਇਓ ਸਾਰੇ ਹੀ ਸੱਜਣ ਪਿਆਰੇ, ਮੈਂ ਤੀਹ ਨਵੰਬਰ ਨੂੰ, ਮੈਂ ਤੀਹ ਨਵੰਬਰ ਨੂੰ ਦੇਖਦਾ ਰਹੂੰ
ਤੁਹਾਡੇ ਰਸਤੇ।
ਜੀ ਆਇਆਂ
ਸਭਨਾਂ ਨੂੰ, ਸਭ ਨੂੰ ਸਤਿ ਸ੍ਰੀ ਅਕਾਲ ਨਮਸਤੇ।
ਗੁਰੂ ਫਤਿਹ
ਸਾਰਿਆਂ ਨੂੰ ਵੀ ਸਭ ਨੂੰ ਸਤਿ ਸ੍ਰੀ ਅਕਾਲ ਨਮਸਤੇ।
ਬਹੁਤ ਸੋਹਣਾ।